ਸੂਬੇ ਅੰਦਰ ਬਲਾਤਕਾਰ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਨਾਬਾਲਗ ਲੜਕੀ ਨੂੰ ਇੱਕ ਨੌਜਵਾਨ ਵੱਲੋਂ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਪੀੜਤ ਲੜਕੀ ਦੀ ਮਾਂ ਨੇ ਦੱਸਿਆ ਹੈ ਕਿ ਉਹ ਖੇਤਾਂ ਵਿੱਚ ਮਿਹਨਤ ਮਜ਼ਦੂਰੀ ਦਾ ਕੰਮ ਕਰਦੀ ਹੈ। ਮੈਂ ਮਜ਼ਦੂਰੀ ਕਰਨ ਲਈ ਖੇਤਾਂ ਵਿੱਚ ਗਈ ਸੀ ਅਤੇ ਮੇਰੇ ਨਾਲ ਮੇਰੀ ਲੜਕੀ ਮੇਰੇ ਪਿੱਛੇ ਮਦਦ ਕਰਾਉਣ ਦੇ ਲਈ ਖੇਤਾਂ ਵਿੱਚ ਆ ਰਹੀ ਸੀ, ਤਾਂ ਲਾਗਲੇ ਪਿੰਡ ਦੇ ਨੌਜਵਾਨ ਨੇ ਮੇਰੀ ਲੜਕੀ ਨੂੰ ਆਪਣੇ ਮੋਟਰਸਾਈਕਲ ਤੇ ਜਬਰਨ ਬਿਠਾ ਕੇ ਲੈ ਗਿਆ। ਮੇਰੀ ਲੜਕੀ ਦੇ ਨਾਲ ਨੌਜਵਾਨ ਵੱਲੋਂ ਦੁਸ਼ਕਰਮ ਕੀਤਾ ਗਿਆ। ਮੇਰੀ ਲੜਕੀ ਨੇ ਮੈਨੂੰ ਸਭ ਕੁਝ ਰੋ ਰੋ ਕੇ ਦੱਸਿਆ। ਪੁਲਿਸ ਵੱਲੋਂ ਲੜਕੀ ਦੇ ਬਿਆਨਾਂ ਤੇ ਨੌਜਵਾਨ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਦੂਜੇ ਪਾਸੇ ਪੁਲਿਸ ਵੱਲੋਂ ਲੜਕੀ ਦੇ ਬਿਆਨਾਂ ਤੇ ਨੌਜਵਾਨ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਅਤੇ ਪੁਲਿਸ ਨੇ ਦੋਸ਼ੀ ਨੂੰ 24 ਘੰਟੇ ਦੇ ਅੰਦਰ ਹੀ ਗ੍ਰਿਫਤਾਰ ਕੀਤਾ ਹੈ।
ਅਸੀਂ ਮੰਮਾ ਦੇ ਮਗਰ ਗਏ ਸੀ ਖੇਤੀ ਕਰਨ, ਮਦਦ ਕਰਨ ਲਈ ਨਾਲ। ਉੱਥੇ ਆ ਗਏ।
ਕੀ ਕਰਦੇ ਸੀ ਮੰਮੀ?
ਮੰਮੀ ਮਿਰਚਾਂ ਨੂੰ ਗੋਡੀ ਲਾਉਣ ਗਏ ਸੀ।
ਦਿਹਾੜੀ ਤੇ ਗਏ?
ਹਾਂਜੀ।
ਹੂੰ ਹੂੰ।
ਤੇ ਉੱਥੇ ਮਗਰ ਚੱਲੀ ਸੀ ਤੇ ਉੱਥੇ ਆ ਗਿਆ ਸੀ, ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ।
ਕੌਣ ਸੀ?
ਮੁੰਡਾ ਸ਼ਿੰਦਰ ਸਿੰਘ।
ਜ਼ਬਰਦਸਤੀ?
ਕਾਕੜਿਆਂ ਦਾ ਰਹਿਣ ਵਾਲਾ।
ਹੂੰ, ਰੌਲਾ ਪਾਇਆ ਤੁਸੀਂ?
ਰੌਲਾ ਪਾਇਆ, ਕੋਈ ਵੀ ਨਹੀਂ ਸੀ ਉੱਥੇ ਹੈਗਾ, ਕਿਸੇ ਨੇ ਵੀ ਨਹੀਂ ਸੁਣਿਆ ਸੀ।
ਮੋਟਰਸਾਈਕਲ ਭਜਾ ਕੇ ਲੈ ਗਿਆ।
ਮੋਟਰਸਾਈਕਲ ਭਜਾ ਕੇ ਲੈ ਗਿਆ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ ਤੁਹਾਡੀ, ਕਾਰਵਾਈ ਉਹਦੇ ਤੇ ਹੋਣੀ?
ਸਖਤ ਸਖਤ ਨੂੰ ਸਜ਼ਾ ਦਿੱਤੀ ਜਾਵੇ ਫਾਂਸੀ ਦੀ।
ਹੂੰ। ਤੁਸੀਂ ਰੋਂਦੇ ਵੀ ਰਹੇ?
ਹਾਂਜੀ।
ਕਾਫੀ ਚਲਾਏ?
ਹਾਂਜੀ, ਕੋਈ ਵੀ ਨਹੀਂ, ਆਸ ਪਾਸ ਕੋਈ ਵੀ ਨਹੀਂ ਹੈਗਾ ਸੀ।
ਕੋਈ ਛੁਡਾਇਆ ਨਹੀਂ ਕਿਸੇ ਨੇ? ਉਹ ਕਿੰਨੀ ਉਮਰ ਸੀ?
ਇਹ ਸਰ ਜੀ, ਇਹਨਾਂ ਦੀ ਹੈਗੀ ਹੈ 15 ਸਾਲ ਉਮਰ ਹੈ ਸਾਰੀ।
ਹੂੰ ਹੂੰ।
ਸਰ ਜੀ, ਅਸੀਂ ਗਏ ਸੀ ਬਾਹਰ ਗੋਡੀ ਲਾਣ ਕਿਸੇ ਦੇ ਖੇਤ ਵਿੱਚ। ਉੱਥੇ ਪਿੱਛੇ ਮੇਰੀ ਕੁੜੀ ਚੱਲੀ ਸੀ ਮੇਰੀ ਹੈਲਪ ਕਰਨ।
ਹੂੰ ਹੂੰ।
ਉਸ ਤੋਂ ਬਾਅਦ ਉਹ ਮੁੰਡੇ ਨੂੰ ਪਤਾ ਲੱਗਿਆ, ਬਾਹਰ ਆ ਗਈ।
ਹੂੰ
ਉਹਨੇ ਜ਼ਬਰਦਸਤੀ ਇਹਨੂੰ ਧੱਕੇ ਨਾਲ ਬਿਠਾ ਕੇ ਮੋਟਰਸਾਈਕਲ ਤੇ ਲੈ ਗਿਆ।
ਹੂੰ ਹੂੰ।
ਉਸ ਤੋਂ ਬਾਹਰ ਖੇਤੀ 'ਚ ਜਾ ਕੇ ਉਹਨੇ ਇਹਦੇ ਨਾਲ ਮਾੜੀ ਹਰਕਤ ਕੀਤੀ।
ਹੂੰ।
ਸਾਨੂੰ ਨਹੀਂ ਪਤਾ ਸੀ ਸਰ ਜੀ, ਸਾਨੂੰ ਇਨਸਾਫ ਚਾਹੀਦਾ ਹੈ ਸਾਡੇ ਨਾਲ ਇਹ।
ਕੁੜੀ ਰੋਈ ਵੀ?
ਹਾਂ, ਰੋਈ ਵੀ ਬਹੁਤ, ਕਰਲਾਈ।
ਹੂੰ ਹੂੰ।
ਪਰ ਇਹਦੀ ਕਿਸੇ ਨੇ ਨਹੀਂ ਸੁਣੀ। ਸਾਨੂੰ ਇਨਸਾਫ ਚਾਹੀਦਾ ਹੈ। ਇਸ ਤਰ੍ਹਾਂ ਮਾੜੀ ਹਰਕਤ ਕਰਨ ਵਾਲਾ ਮੁੰਡਾ ਵਿਆਹਿਆ ਮੁੰਡਾ ਹੈ, ਬੱਚੇ ਵਾਲਾ ਮੁੰਡਾ ਹੈ, ਉਹਨੂੰ ਸ਼ਰਮ ਨਹੀਂ ਆਈ ਆਦੀ ਧੀ ਜਿੱਡੀ ਕੁੜੀ ਨਾਲ ਇਸ ਤਰ੍ਹਾਂ ਕੰਮ ਕਰਦਿਆਂ ਨੂੰ।
ਹੂੰ ਹੂੰ ਹੂੰ।
ਤੇ ਸਾਨੂੰ ਇਨਸਾਫ ਚਾਹੀਦਾ ਹੈ ਸਰ ਜੀ।
ਅਜੇ ਤੱਕ ਗ੍ਰਿਫਤਾਰੀ ਹੋਈ ਹੈ ਉਹਨਾਂ ਦੀ?
ਨਹੀਂ ਹੋਈ ਸਰ ਜੀ, ਕੁਛ ਵੀ ਨਹੀਂ ਹੋਇਆ, ਸਾਡੀ ਕਿਸੇ ਨਹੀਂ ਸੁਣੀ।
ਉਹਦਾ ਇੱਥੇ ਆਉਣਾ ਜਾਣਾ ਕਿਵੇਂ ਸੀ?
ਉਹਨਾਂ ਦੇ ਚਾਚੇ ਤਾਏ ਨੇ ਇੱਥੇ, ਉੱਥੇ ਆਂਦਾ ਜਾਂਦਾ ਸੀ, ਸਾਨੂੰ ਕੋਈ ਪਤਾ ਨਹੀਂ ਸਰ ਜੀ।
ਹੂੰ ਹੂੰ। ਕੀ ਕੀ ਨਾਂ ਸੀ ਮੁੰਡੇ ਦਾ?
ਉਹਦੇ ਨਾਂ ਸ਼ਿੰਦਰ ਸਿੰਘ ਏ।
ਹੂੰ ਹੂੰ।
ਬਹੁਤ ਉਹਨੇ ਮਾੜੀ ਸਾਡੇ ਨਾਲ ਹਰਕਤ ਕੀਤੀ। ਸੁਣੋ ਸਾਡੀ, ਕਾਰਵਾਈ ਕਰੋ।
ਹੂੰ, ਹੋਣੀ ਚਾਹੀਦੀ ਗ੍ਰਿਫਤਾਰੀ?
ਹੋਣੀ ਚਾਹੀਦੀ, ਹੋਣੀ ਚਾਹੀਦੀ ਸਰ ਜੀ।
ਫੜੀਚਣੇ ਚਾਹੀਦੇ ਬੰਦੇ?
ਹਾਂ, ਫੜੀਣੇ ਚਾਹੀਦੇ ਨੇ, ਸਜ਼ਾ ਵੀ ਹੋਣੀ ਚਾਹੀਦੀ, ਫਾਂਸੀ ਦੀ ਸਜ਼ਾ ਉਹਨੂੰ ਦਿੱਤੀ ਜਾਵੇ।
ਕਿਸ ਤਰ੍ਹਾਂ ਤੁਹਾਨੂੰ ਡਰਾਉਂਦਾ ਰਿਹਾ?
ਸਾਨੂੰ ਕਹਿੰਦਾ ਸੀ, ਇਹਨੂੰ ਕੁੜੀ ਨੂੰ ਕਹਿੰਦਾ ਸੀ, ਜਦੋਂ ਤੂੰ ਘਰੇ ਦੱਸਿਆ ਤੇ ਮੈਂ ਤੈਨੂੰ ਮਾਰ ਦਿਆਂਗਾ, ਮੇਰੇ ਕੋਲ ਪਿਸਤੌਲ ਹੈਗਾ ਹੈ, ਮੈਂ ਤੇਰੇ ਮਾਂ ਪਿਓ ਨੂੰ ਮਾਰ ਦਿਆਂਗਾ, ਤੈਨੂੰ ਮਾਰ ਦਿਆਂਗਾ, ਤੈਨੂੰ ਮੈਂ ਜਲੀਲ ਕਰ ਦਿਆਂਗਾ, ਮੇਰੇ ਕੋਲ ਫੋਟੋ ਨੇ, ਐਰਾ ਵਗੈਰਾ ਉਹ ਚੀਜ਼ ਹੈ।
ਹੂੰ ਹੂੰ। ਹੂੰ ਹੂੰ ਹੂੰ।
ਬਹੁਤ ਧਮਕੀਆਂ ਦਿੰਦਾ ਸੀ ਇਹਨੂੰ। ਤੇ ਇਹਨੇ ਕੁੜੀ ਨੇ ਡਰਦੇ ਮਾਰੇ ਸਾਨੂੰ ਨਹੀਂ ਦੱਸਿਆ ਸੀ। ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਉਹਨੇ ਆਹ ਮਾੜੀ ਹਰਕਤ ਕਰ ਦਿੱਤੀ ਸੀ ਸਾਡੇ ਨਾਲ।
ਕੁੜੀ ਨੇ ਤੁਹਾਨੂੰ ਦੱਸੀ ਸਾਰੀ ਕਹਾਣੀ?
ਹਾਂ, ਸਾਰੀ ਗੱਲ ਸਾਨੂੰ ਕੁੜੀ ਨੇ ਦੱਸੀ ਵੀ ਮੰਮਾ, ਇਸ ਤਰ੍ਹਾਂ ਮੁੰਡਾ ਬਾਹਰ ਦਾ ਹੈਗਾ, ਮੇਰੇ ਨਾਲ ਇਸ ਤਰ੍ਹਾਂ ਹਰਕਤ ਕਰਦਾ ਹੈ।
ਹੂੰ ਹੂੰ। ਦਾਖਲ ਕਰਾਇਆ ਗਿਆ?
ਹਾਂ, ਦਾਖਲ ਕਰਾਈ ਰੱਖਿਆ ਸੀ।
ਹੁਣ ਪੁਲਿਸ ਨੇ ਕਾਰਵਾਈ ਕੀਤੀ?
ਹਾਂ, ਨਹੀਂ, ਅਜੇ ਨਹੀਂ ਕੀਤੀ ਉਹਨਾਂ ਨੇ। ਅਸੀਂ ਤੇ ਇਹੀ ਕਹਿੰਦੇ ਹਾਂ ਕਾਰਵਾਈ ਕਰਨ। ਅਜੇ ਤੱਕ ਵੀ ਉਹ ਸ਼ਰੇਆਮ ਇੱਥੇ ਪਿੰਡ 'ਚ ਫਿਰਦਾ ਆਉਂਦਾ, ਗੇੜੇ ਮਾਰਦਾ। ਕੱਲ੍ਹ ਵੀ ਆਇਆ ਰਿਹਾ, ਗੇੜਾ ਇੱਥੇ ਮਾਰ ਕੇ ਗਿਆ ਹੈ।
ਹੂੰ ਹੂੰ।
ਹਾਂ, ਸਾਨੂੰ ਦੱਸਿਆ ਪਿੰਡ ਵਾਲਿਆਂ ਨੇ।
ਕੀ ਕਹਿੰਦੇ, ਇੱਥੇ ਆਇਆ?
ਹਾਂ, ਕਹਿੰਦੇ ਆਇਆ ਰਿਹਾ, ਇੱਕ ਦੋ ਮੁੰਡੇ ਨਾਲ ਲੈ ਕੇ ਆਇਆ ਹੈ।
ਹੂੰ ਹੂੰ। ਤੁਹਾਨੂੰ ਧਮਕੀ?
ਹਾਂ, ਸਾਨੂੰ ਧਮਕੀ ਦਿੱਤੀ ਹੈ। ਇਹਨੂੰ ਅਜੇ ਤੱਕ ਵੀ ਧਮਕੀਆਂ ਦਿੰਦਾ, ਫੋਨ ਲਾਉਣ ਦੀ ਕੋਸ਼ਿਸ਼ ਕਰਦਾ, ਮਤ ਫੋਨ ਚੱਕੇ ਤੇ ਮੈਂ ਇਹਨੂੰ ਕਹਾਂ ਵੀ ਤੂੰ ਇਹ ਬਿਆਨ ਨਹੀਂ ਦੇਣੇ। ਤੇ ਫਿਰ ਅਜੇ ਤੱਕ ਇਹਦੇ ਅਸੀਂ ਨੇੜੇ ਫੋਨ ਨਹੀਂ ਲੱਗਣ ਦਿੱਤਾ ਕੁੜੀ ਦੇ ਤੇ ਨਾ ਹੀ ਅਸੀਂ ਕੁੜੀ ਨੂੰ ਫੋਨ ਫੜਾਇਆ ਹੈ।
ਹੂੰ। ਹੁਣ ਸਖਤ ਕਾਰਵਾਈ ਦੀ ਮੰਗ।
ਹਾਂ, ਸਖਤ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਅੱਗੇ ਤੇ ਇਹਨਾਂ ਨੂੰ।
ਇਨਸਾਫ।
ਹਾਂ, ਇਨਸਾਫ ਵੀ ਅਸੀਂ ਮੰਗਦੇ ਹਾਂ।
ਇਹ ਨਾ ਲੜਕੀ ਸੀ, ਨਾਬਾਲਗ ਲੜਕੀ ਹੈ 15 ਸਾਲ ਦੀ। ਉਹਦੀ ਮਦਰ ਜਿਵੇਂ ਆਹ ਕੰਮ ਕਰਦੇ ਨੇ ਖੇਤ 'ਚ, ਕੰਮ ਕਰਨ ਗਏ ਸੀ ਤੇ ਇਹ ਲੜਕੀ ਵੀ ਉਹਨਾਂ ਦੇ ਪਿੱਛੇ ਕੰਮ ਕਰਨ ਲਈ ਜਾ ਰਹੀ ਸੀ। ਲੜਕਾ ਸੀ ਸਿੰਦਰ ਸਿੰਘ, ਜੋ ਕਿ ਕਾਕੜੇ ਪਿੰਡ ਦਾ ਰਹਿਣ ਵਾਲਾ ਸੀ। ਉਹਨੇ ਇਹਨੂੰ ਜ਼ਬਰਦਸਤੀ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਆਪਣੇ ਪਿੰਡ ਕਿਸੇ ਦੇ ਘਰੇ ਲੈ ਕੇ ਇਹਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਏ ਨੇ ਤੇ ਉਹਦੇ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਤੇ ਇਹ ਕੰਪਲੇਂਟ ਉਹਨਾਂ ਦੀ ਮਾਤਾ ਵੱਲੋਂ ਹੋਈ ਹੈ ਵੀ ਉਹਨਾਂ ਦੇ ਬਿਆਨਾਂ ਤੇ ਆਧਾਰ ਤੇ ਹੋਈ ਹੈ। 376, 365, 6 ਪੌਕਸੋ ਐਕਟ ਦਾ ਅਸੀਂ ਮੁਕੱਦਮਾ ਦਰਜ ਕੀਤਾ ਹੈ।
ਅਗਵਾ ਕੀਤਾ ਸੀ ਲੜਕੇ ਨੇ?
ਹਾਂਜੀ, ਉਹ ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾਇਆ ਸੀ।
ਹਾਂਜੀ। ਉਹ ਇਹ ਦੋਸ਼ੀ ਅਰੈਸਟ ਅਜੇ ਪਾਈ ਨਹੀਂ ਇਹਦੀ?
ਹਾਂਜੀ। ਨਹੀਂ, ਦੋਸ਼ੀ ਦੀ ਅਰੈਸਟ ਨਹੀਂ ਪਾਈ ਜੀ। ਮੇਰੇ ਕੋਲ ਸਿਰਫ ਇਹ ਸੀ ਵੀ FIR ਦਰਜ ਕਰਨ ਦਾ, ਕਿਉਂਕਿ ਸਬ ਇੰਸਪੈਕਟਰ ਹੀ ਉਹਨਾਂ ਦੇ ਬਿਆਨ ਲੈ ਸਕਦੇ ਨੇ।
ਹਾਂਜੀ।
ਹਾਂਜੀ, ਮੈਂ ਉਹਨਾਂ ਦਾ ਬਿਆਨ ਲੈ ਕੇ ਮੈਡੀਕਲ ਕਰਵਾ ਦਿੱਤਾ ਸੀ ਤੇ ਫਿਰ ਮੈਂ ਵਾਪਸ ਆਪਣੇ ਅਗਲੀ ਤਫਤੀਸ਼ ASI ਕੋਲ ਨੇ।
ਅਗਲੀ ਤਫਤੀਸ਼ ਕਿਸ ਤਰ੍ਹਾਂ ਕੀਤੀ? ਠੀਕ ਕਰ ਰਹੇ?
ਉਹ ਹਾਂਜੀ, ਉਹ ਉਹਨਾਂ ਦੀ ਤਫਤੀਸ਼ ਚਾਲੂ ਨੇ।
ਅਸੀਂ।